ਤੇ ਕੀ ਹਾਲ ਚਾਲ ਆ? ਵੀਡੀਓ ਕਈ ਦਿਨਾਂ ਬਾਅਦ ਹੀ ਆਈ ਆ ਤੇ ਆਪਾਂ ਹੁਣ ਸਪਰੇਅ ਕਰਨ ਲੱਗੇ ਸੀਗੇ ਤੇਲੇ ਵਾਲੀ, ਤਾਂ ਕਰਕੇ ਮੈਂ ਕਿਹਾ ਚੱਲ ਖੇਤ ਚੱਲਦੇ ਆ, ਵੀਡੀਓ ਬਣਾਉਂਦੇ ਆ। ਕਣਕਾਂ ਤਾਂ ਭੱਜ ਭੱਜ ਕੇ ਆਈ ਜਾਂਦੀਆਂ, ਮਕੇਰੀਆਂ ਆਉਣ ਵਾਲੀਆਂ ਹੋ ਗਈਆਂ। ਨਾਲੇ ਤੁਹਾਨੂੰ ਕਣਕ ਦਿਖਾਉਂਦੇ ਆ ਤੇ ਨਾਲੇ ਆਪਾਂ ਤੁਹਾਨੂੰ ਸਪਰੇਅ ਕਰਦੇ ਆ ਅੱਜ ਆਪਾਂ। ਕਣਕ ਦੇਖ ਸਕਦੇ ਆ, ਇੱਧਰ ਵੀ ਪਾਣੀ ਛੱਡਿਆ ਵਾ ਪੱਠਿਆਂ ਨੂੰ। ਠੀਕ ਆ, ਤੇ ਬਾਬਾ ਜੀ ਪਾਠ ਪੜ੍ਹੀ ਜਾਂਦੇ ਆ। ਸਪਰੇਅ ਕਰਨ ਲੱਗੇ, ਪੂਰਾ ਮੂਤੀ ਜਾਂਦਾ।
ਯਾਨੀ ਕੱਪ ਤਿੰਨ ਕੱਪ ਵੀ ਯਾਰ।
ਪਤਾ ਹੀ ਨਹੀਂ ਯਾਰ ਕੌਣ ਲੈ ਲੂ ਜਾਂਦਾ ਆ, ਪਾਣੀ ਪੂਣੀ ਪੀਂਦੇ ਹੀ ਲੈ ਜਾਂਦੇ ਆ। ਹੁਣ ਕੀ ਕਰਗੇ, ਤਾਂਹੀਓ ਨਹੀਂ ਲਿਆਈਦਾ, ਨਾਲ ਵੀ ਹੁੰਦਾ ਵਾ। ਆਪਾਂ ਕਹਿੰਦੇ ਨੇ ਹੋ ਗਿਆ ਹੈਗਾ ਵਾ ਗੱਲ ਕੱਪ ਤਾਂ ਘਰੇ ਲਿਆ ਕੇ ਨਹੀਂ ਆਈਦਾ ਵੀ ਘਰੋਂ ਖੇਤ ਹੈਗੇ ਆ, ਹੁਣ ਕੋਈ ਨਹੀਂ ਰਿਹਾ ਹੈਗਾ। ਠੀਕ ਆ ਨਾ, ਹੁਣ ਕੀ ਕਰ ਸਕਦੇ ਆ।
ਉਹ ਚਾਹ ਪਵਾ ਲਾ ਤੂੰ ਵੀ ਥੋੜੀ ਜੀ।
ਇੱਕ ਆਹ ਦਵਾਈ ਕੱਢੀ ਪਈ ਜਿਹੜੀ ਬਾਅਦ ਚ ਕਰਨੀ ਆ ਪੱਠਿਆਂ ਤੇ, ਇਹ ਸਾਰੀ ਪਾ ਦੇਣੀ ਪੱਠਿਆਂ ਤੇ।
ਆਹ ਸਾਰੀ ਪਾ ਦੇਣੀ ਬਸ ਪੱਠਿਆਂ ਤੇ। ਹਾਂ
ਇਹ ਦੋਨੇ ਪੱਠਿਆਂ ਵਾਲੀਆਂ ਨਾ,
ਹਾਂ ਹਾਂ, ਬਸ ਆਹ ਪੱਠਿਆਂ ਵਾਲੀਆਂ ਹੀ ਆ। ਇਹਦੇ ਚ ਥੋੜ੍ਹ ਕੋਈ ਆ ਘੋਲ ਕੇ ਆ ਸਾਰੀ ਬਸ ਪਾ ਦੇਣੀ ਬਸ ਇਕੱਠੀਆਂ ਹੀ।
ਇਹ ਚ ਇਹ ਦੋਨੇ ਇਕੱਠੀਆਂ ਰਲਾ ਕੇ ਇੱਕ ਢੋਲੀ ਬਣੂ।
ਹਾਂ, ਇੱਕ ਢੋਲੀ ਚ ਹੀ ਪਾ ਦੇਣੀ ਆ।
ਬਸ ਠੀਕ।
ਹਾਂ ਹਾਂ।
ਸੁੰਡੀ ਵਾਲੀ ਹੋਰ ਗਿਆ ਤਾਂ ਬਬਰਾ ਪੂਰਾ ਪੂਰਾ ਹੋਈ ਪਈ ਆ। ਲਓ ਜੀ, ਬਾਬਾ ਪਾਠ ਪੜ੍ਹੀ ਜਾਂਦਾ ਤੇ ਬਾਈ ਪੱਠੇ ਵੱਢੀ ਜਾਂਦਾ। ਚਲੋ ਜੀ, ਲਓ ਜੀ, ਭੂਰਾ ਵੀ ਚਲਿਆ ਗਿਆ ਤੇ ਆਪਣਾ ਕੰਮ ਨਿਬੜ ਗਿਆ ਹੁਣ ਸਾਰਾ। ਹਾਂਜੀ, ਤਾਂ ਭੂਰਾ ਵੀ ਚਲਿਆ ਗਿਆ ਵਾ, ਨਿਬੜ ਗਿਆ ਕੰਮ ਸਾਰਾ। ਤੇ ਮੈਂ ਫਿਰ ਆਹ ਲੈ ਕੇ ਆਪਦਾ ਡੱਬੇ ਡੁੱਬੇ ਮੈਂ ਵੀ ਚੱਲਦਾ ਘਰੇ, ਤੇ ਸਪਰੇਅ ਦਾ ਕੰਮ ਆਪਾਂ ਨਿਬੜ ਗਿਆ ਆਪਣਾ। ਤੇ ਬਾਕੀ ਤੇਲੇ ਵਾਲੀ ਕੀਤੀ ਹੁਣ, ਹੋਰ ਤਾਂ ਕਿਹੜੀ ਕਰਨੀ ਸੀਗੀ ਸਪਰੇਅ ਆਪਾਂ, ਸਾਰੇ ਕਰੀ ਜਾਂਦੇ ਤੇਲੇ ਵਾਲੀ ਤੇ ਤੇਲਾ ਹੀ ਪੈ ਰਿਹਾ ਹੁਣ। ਤੇ ਬਰਸੀਮ ਨੂੰ ਕਰਤੀ ਸੁੰਡੀ ਵਾਲੀ, ਕਿਉਂਕਿ ਬਰਸੀਮ ਨੂੰ ਹੁਣ ਸੁੰਡੀ ਪੈਣੀ ਹੈ, ਇਹਦੇ ਵਿੱਚ ਨਾਲ ਹੀ ਕਰਤੀ ਹੈ ਭੂਰੇ ਸੁਗਰ ਵਾਲੀ। ਤੇ ਹੁਣ ਚੱਲਦੇ ਆ ਘਰੇ, ਮੋਟਰ ਬੰਦ ਕਰਨੀ ਸੀਗੀ, ਚਲੋ ਕਰਤੀ ਆ। ਤੇ ਵੇਹਨੇ ਹੁਣ ਘਰੇ ਜਾ ਕੇ ਤੇ ਬਾਕੀ ਗੱਲਬਾਤ ਆਪਾਂ ਫਿਰ ਕਰਦੇ ਆ ਅੱਗੇ। ਠੀਕ ਆ, ਤਾਂ ਚੱਲਦੇ ਹੁਣ ਆਪਾਂ। ਹੁਣ ਆਪਾਂ ਚੱਲੇ ਆ ਸ਼ਾਮ ਵਾਲਾ ਗੇੜਾ। ਮੋਟਰਸਾਈਕਲ ਦੀ ਆਵਾਜ਼ ਪਤਾ ਨਹੀਂ ਕਿੰਨੀ ਕੁ ਆਉਂਦੀ ਹੋਊਗੀ, ਵਿੱਚ ਪੀਟਰ ਰੇੜੇ ਜਿੰਨੀ ਆਵਾਜ਼ ਕਰਦਾ ਵਾ। ਇਹ ਤੀਜਾ ਗੇਅਰ ਹੀ ਆ, ਇਹਦਾ ਵੀ ਪਾਉਣਾ ਹਜੇ ਤਾਂ। ਲੈ ਵੀ ਚੌਥਾ ਗੇਅਰ ਵੀ ਪੈ ਗਿਆ। ਇੱਕ ਤਾਂ ਹੁਣ ਅੱਖਾਂ 'ਚ ਬਹੁਤ ਪੈਂਦਾ ਉਹ ਤੇਲਾ ਤੇ ਅੱਖਾਂ ਮੱਚ ਰਹੀਆਂ ਬਹੁਤ ਆ ਉਦੋਂ। ਕਣਕਾਂ ਵੀ ਰੱਬ ਦੀ ਮਰਜ਼ੀ ਨਾਲ ਵਧੀਆ ਆਈਆਂ ਪਈਆਂ ਵਾ, ਕੋਈ ਹਵਾ ਹਨੇਰ ਖਾਨਾ, ਕੋਈ ਮੀਂਹ ਕਣੀ ਨਾ ਆਵੇ, ਕੋਈ ਬਚਤ ਰਵੇ, ਰੱਬ ਕਿਰਪਾ ਰੱਖੇ ਹੁਣ ਤਾਂ।
ਤੇ ਸਪਰੇਆਂ ਪੂਰੀ ਕਰੀ ਕੁਰੀ ਜਾਂਦੇ ਸਾਰੇ। ਬਾਕੀ ਆ ਸਰੋਂ ਵੀ ਆ ਗਈਆਂ, ਇਹ ਵੱਢਣੀ ਕਰਨੀ ਬਹੁਤ ਔਖੀ ਆ, ਤਾਂ ਕਰਕੇ ਆਪਾਂ ਐਤਕੀ ਬੀਜੀ ਨਹੀਂ ਕਿ ਆਪਣੇ ਕੋਲ ਸੀਗੀ ਚੱਲ ਪਹਿਲਾਂ ਵਾਲੀ ਮਾੜੀ ਮੋਟੀ। ਬਰਸੀਮ ਬਰਸੂਮ ਤਾਂ ਲੇਟੇ ਪਏ, ਹੁਣ ਤਾਂ ਬਰਸੀਮ ਕਹਿੰਦਾ ਜਿੰਨਾ ਵੱਢ ਸਕਦਾ ਮੈਨੂੰ ਵੱਢ ਲਾ, ਠੀਕ ਆ, ਨਹੀਂ ਤਾਂ ਬਸ ਲਾਹਾ ਖੀਰ ਲਈ ਜਿਹੜਾ ਲੈਣਾ ਲੈ ਲਾ ਮੇਰੇ ਤੋਂ। ਇਹਨੂੰ ਵੇਖ ਕੇ ਕਹਿੰਦੀ ਸੀਗੀ ਪ੍ਰਭੂ ਸ਼ਨੀ ਤੇ ਕੌਣ ਖੜਾ ਵਾ, ਜਾ ਵੜਾ ਭੱਜ ਕੇ ਜਾ ਵੜਾ ਵੇ ਮਿੱਤਰਾ, ਐਡਾ ਨਹੀਂ ਕੋਈ ਖਤਰਾ, ਚੱਲ ਇਹ ਤਾਂ ਆਪਦੇ ਬੰਦੇ ਹੀ ਆ, ਠੀਕ ਆ। ਜਿੰਦਰ ਤੇ ਭੂਰਾ, ਮੈਂ ਵੀ ਕਿਹਾ ਭੂਰਾ ਹੀ ਹੁੰਦਾ ਵਾ, ਰੇਹੜੀ ਤੇ ਭੂਰੇ ਕੋਲੇ ਰਹਿ ਗਈ, ਹੋਰ ਕਿਸੇ ਕੋਲੇ ਰੇਹੜੀ ਬੱਚਾ ਰਿਹਾ ਹੀ ਨਹੀਂ। ਲੋਕਾਂ ਨੇ ਦੂਜੀਆਂ ਰੇਹੜੀਆਂ ਰੂੜੀਆਂ ਜਿਹੀਆਂ ਬਣਾ ਲਈਆਂ, ਮੋਟਰਸਾਈਕਲਾਂ ਵਾਲੀਆਂ ਜਾਂ ਜਾਂ ਰੇਹੜੇ ਆ। ਮਾਹੌਲ ਵਧੀਆ ਬਣਿਆ ਪਿਆ। ਫੇਰ ਮੋਟਰ ਤੇ ਆ ਗਏ ਸ਼ਾਮ ਨੂੰ, ਆਉਣਾ ਹੀ ਹੁੰਦਾ ਵਾ ਇੱਥੇ ਵੀ। ਮੋਟਰਸਾਈਕਲ ਹੀ ਬੰਦ ਕਰ ਦਗੇ, ਹੁਣ ਇਹ ਵੀ ਚਾਲੂ ਕੀਤਾ, ਹੁਣ ਦੂਜਾ ਨਹੀਂ ਮੈਂ ਕੱਢਦਾ ਹੈਗਾ। ਹਾਂਜੀ, ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਹੁਣ ਸਮਾਪਤ ਕਰਦੇ ਹਾਂ। ਸਾਰੇ ਕੰਮ ਧੰਦੇ ਹੋ ਨਿਬੜੇ ਆ। ਹੁਣ ਆਪਾਂ ਮਿਲਦੇ ਤੁਹਾਨੂੰ ਕੱਲ ਨੂੰ ਅਗਲੀ ਵੀਡੀਓ ਵਿੱਚ। ਤਾਂ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਕਰ ਲਓ, ਠੀਕ ਆ, ਵੱਧ ਤੋਂ ਵੱਧ ਕਰ ਦਿਓ ਵੇਖ ਕੇ ਵੀਡੀਓ। ਤੇ ਆਪਾਂ ਮਿਲਦੇ ਤੁਹਾਨੂੰ ਹੁਣ ਅਗਲੀ ਵੀਡੀਓ ਵਿੱਚ। ਤਾਂ ਠੀਕ ਆ, ਫਿਰ ਕੱਲ ਨੂੰ ਮਿਲਦੇ ਹਾਂ।